ਲੈ ਵੀ ਮਿੱਤਰੋ, ਉਦੋਂ ਬਾਅਦ ਚ ਬਾਰੀ ਆ ਗਈ ਬਾਈ ਬਾਜ ਦੀ, ਠੀਕ ਹੈ। ਕਈ ਬਾਜ ਨੂੰ ਕਿਹੜਾ ਮਾਡਲ ਪਾਉਣੇ ਬਾਈ?
ਇਹਨੂੰ ਡਾਇਮੰਡ ਬਾਈ।
ਠੀਕ ਹੈ। ਤੇ ਹੋਰ ਬਾਈ ਕੀ ਕਹਿਣਾ ਚਾਹੇਂਗੇ ਜਿਹੜੇ ਬੰਦੇ ਘੋੜੇ ਘੋੜੀਆਂ ਰੱਖਦੇ ਆ?
ਵੱਡੀ ਗੱਲ ਤਾਂ ਬਾਈ ਪਹਿਲਾਂ ਸਮੱਸਿਆ ਹੁੰਦੀ ਸੀ ਨਵੇਂ ਬੰਦਿਆਂ ਨੂੰ।
ਅੱਛਾ।
ਜਿਹੜਾ ਨਵਾਂ ਘੋੜੀ ਲੈ ਕੇ ਆਉਂਦਾ, ਅਗਲੇ ਤੋਂ ਪੁੱਛਦਾ ਬਾਈ ਇਹਨੂੰ ਕੀ ਪਾਈਏ, ਕਿੰਨਾ ਪਾਉਣਾ ਪੈਂਦਾ, ਕੀ ਹਨਾ।
ਹੂੰ।
ਇਹ ਪਰੇਸ਼ਾਨੀ ਨਵੇਂ ਬੰਦੇ ਨੂੰ ਵਾਲੀਆਂ ਆਉਂਦੀਆਂ ਸੀ ਫੀਡ ਤੋਂ ਬਿਨਾ, ਵੀ ਫੀਡ ਕਿਵੇਂ ਕਰੇ, ਘੋੜਿਆਂ ਨੂੰ ਕੀ ਪੈਂਦਾ।
ਅੱਛਾ। ਹਾਂ।
ਅੱਜ ਦੀ ਘੜੀ ਇਹ ਸਭ ਤੋਂ ਬੈਸਟ ਆ। ਜਿਵੇਂ ਆਪਾਂ ਮੱਝਾਂ ਨੂੰ ਦੇਖ, ਆਪਾਂ ਮੱਝਾਂ ਦੀ ਬਣੀ ਬਣਾਈ ਆ ਜਾਂਦੀ ਸੀ ਖਲ, ਫੀਡ ਆ ਜਾਂਦੀ ਉਹਨਾਂ ਦੀ, ਉਹਨਾਂ ਨੂੰ ਕਿੰਨਾ ਸੌਖਾ ਪਾਉਣਾ।
ਹਾਂ। ਹਾਂ। ਹਾਂ।
ਉਸੇ ਤਰ੍ਹਾਂ ਇਹ ਅਸ਼ਵ ਵਾਲਾ ਨੇ ਵੀ ਬਹੁਤ ਵਧੀਆ ਕੰਮ ਕਰਿਆ।
ਅੱਛਾ।
ਠੀਕ ਆ, ਇਹ ਫੀਡ ਬਣਾਈ ਘੋੜਿਆਂ ਦੀ, ਪਹਿਲੀ ਫੀਡ ਆ ਇਹ ਜਿਹੜੀ ਘੋੜਿਆਂ ਦੀ ਅਸ਼ਵ ਵਾਲਿਆਂ ਨੇ ਬਣਾਈ ਆ, ਜਿਹਨੇ ਆਪਾਂ ਨੂੰ ਸੌਖਾ।
ਬੈਲੈਂਸ ਡਾਈਟ ਬਣਾਈ ਆ। ਹਾਂ।
ਹੁਣ ਆਪਾਂ ਗੱਟਾ ਲਿਆਉਂਦੇ ਆ, ਆਪਾਂ ਨੂੰ ਕਿੰਨਾ ਸੌਖਾ ਪਾਉਣਾ ਕਰਨਾ, ਉਹ ਸਾਰੀ ਚੀਜ਼ ਇੱਕ ਚੀਜ਼ 'ਚ ਮਿਲਦੀ ਆ।
ਅੱਛਾ। ਹਾਂ। ਹਾਂ।
ਨਵੇਂ ਬੰਦਿਆਂ ਨੂੰ ਹੁਣ ਐ ਤਾਂ ਨਹੀਂ ਕਿਸੇ ਨੂੰ ਪੁੱਛਣ ਦੀ ਲੋੜ ਇਹਨੂੰ ਕੀ ਪਾਈਏ, ਫੀਡ ਦਾ ਤਾਂ ਪਤਾ ਨਾ, ਬਣੀ ਬਣਾਈ ਤੁਹਾਨੂੰ ਮਿਲਦੀ ਆ, ਲਿਆ ਕੇ ਇਹਨੂੰ ਵਰਤੋ।
ਕੀ ਪਾਈਏ।
ਵਰਤ ਕੇ ਐ ਨਹੀਂ ਹੁੰਦਾ, ਜਿਹੜਾ ਘੋੜਿਆਂ ਦਾ ਬਾਡੀ ਦਾ ਰਿਜ਼ਲਟ ਆਉਂਦਾ ਇਹ ਘੱਟੋ ਘੱਟ ਤਿੰਨ ਚਾਰ ਮਹੀਨਿਆਂ ਚ ਆਉਂਦਾ, ਘੋੜਾ ਤਿਆਰ ਹੁੰਦਾ ਨਾ।
ਹੂੰ। ਫੀਡ ਦਾ ਰਿਜ਼ਲਟ
ਫੀਡ ਦਾ ਵੀ ਵੈਸੇ ਵੀ ਘੋੜੇ ਤੋਂ ਦਾਣਾ ਪਾਉਣ ਲੱਗ ਗਿਆ ਤਿੰਨ ਚਾਰ ਮਹੀਨੇ ਜਾਨਵਰ ਤਿਆਰ ਹੁੰਦਾ।
ਟਾਈਮ ਲੱਗਦਾ।
ਐ ਨਹੀਂ ਹੈਗਾ ਤੁਸੀਂ ਮਹੀਨਾ ਫੀਡ ਪਾਤੀ, ਗੱਟਾ ਪਾਤਾ ਵੀ ਯਾਰ ਇਹਨਾਂ ਦਾ ਫਰਕ ਨਹੀਂ ਪਿਆ।
ਹੂੰ।
ਤੁਸੀਂ ਥੋੜਾ ਲੰਮਾ ਟਾਈਮ ਲਈ ਇਹ ਥੋੜਾ ਜਿਹਾ ਜਾਨਵਰ ਚਿਰ ਚ ਤਿਆਰ ਹੁੰਦਾ।
ਹੂੰ।
ਬਾਕੀ ਇਹਦੇ ਨਾਲ ਤੁਸੀਂ ਹੋਰ ਵੀ ਕੱਲੀ ਫੀਡ ਦਾ ਰਿਜ਼ਲਟ ਨਹੀਂ ਆਉਣਾ, ਤੁਸੀਂ ਇਹਨੂੰ ਚਾਰਾ ਪਾਓ, ਇਹਦੀ ਕੇਅਰ ਕਰੋ, ਇਹ ਜਾਨਵਰ ਥੋੜੀ ਇਹ ਚੀਜ਼ ਮੰਗਦਾ, ਫਿਰ ਰਿਜ਼ਲਟ ਦੂ ਤੁਹਾਨੂੰ, ਫੁੱਲ ਰਿਜ਼ਲਟ ਦੂ ਇਹ ਚੀਜ਼ ਦਾ।
ਹੂੰ। ਠੀਕ ਹੈ।
ਵੱਡੀ ਸਮੱਸਿਆ ਇਹੀ ਆ ਬਸ ਵੀ ਨਵੇਂ ਬੰਦਿਆਂ ਲਈ ਵੀ ਬਹੁਤ ਵਧੀਆ ਚੀਜ਼ ਆ ਇਹ। ਲਿਆਓ ਤੁਸੀਂ ਗੱਟਾ, ਇੱਕ ਘੋੜੀ ਲਿਆ ਲਿਆ ਕੇ ਗੱਟਾ ਵਰਤਣ ਸਟਾਰਟ ਕਰੋ, ਆਉਂਦੇ ਨੂੰ ਤੁਹਾਨੂੰ ਪਤਾ ਲੱਗ ਗਈ ਵੀ ਇਹਨੂੰ ਕੀ ਪਾਉਣਾ, ਫੀਡ ਪਾਉਣੀ।
ਹੂੰ। ਕਿੰਨੇ ਮਾਡਲ ਨੇ ਬਈ ਅਸ਼ਵ ਫੀਡ ਦੇ?
ਅਸ਼ਵ ਤੇ ਜਿਵੇਂ ਪਲੈਟੀਨਮ ਆ ਬਈ ਘੋੜੀਆਂ ਨੂੰ ਪੈਂਦੀ ਆ, ਡਾਇਮੰਡ ਪੈਂਦੀ ਆ ਇਹਨਾਂ ਨੂੰ, ਘੋੜਿਆਂ ਨੂੰ।
ਹੂੰ। ਠੀਕ ਹੈ। ਠੀਕ ਹੈ।
ਤੇ ਸ਼ੋ ਸਟਾਰ ਜਿਹੜਾ ਚੰਗਾ ਜਾਨਵਰ ਆਪਾਂ ਤਿਆਰ ਕਰਨਾ ਚੰਗਾ, ਉਹ ਥੋੜੀ ਮਹਿੰਗੀ ਆ, ਹਾਂ ਉਹ ਸ਼ੋ ਸਟਾਰ ਵਰਤੀ ਜਾਂਦੀ ਉਹਦੇ ਨਾਲ।
ਸ਼ੋਅ ਚ ਪਾਉਣਾ ਜਿਹੜਾ ਜਿਹੜਾ ਸ਼ੋਅ ਚ ਪਾਉਣਾ। ਠੀਕ ਹੈ।
ਤੇ ਜਿਹੜਾ ਬੱਚਿਆਂ ਨੂੰ ਪਾਉਣਾ ਜੂਨੀਅਰ ਗਰੋਥ, ਮੈਂ ਛੋਟੇ ਬੱਚਿਆਂ ਨੂੰ ਤਿਆਰ ਕਰਨਾ।
ਹੂੰ। ਕਰੋ ਮਿੱਤਰੋ ਗੱਲਾਂ ਨੋਟ।